ਇਸ ਦੌਰ ਦੇ ਵਿੱਚ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇੱਕ ਕਠਪੁਤਲੀ ਬਣਾ ਦਿੱਤਾ, ਜਦੋਂ ਲੋੜ ਪਈ ਆਪਣਾ ਇੱਕ ਬੰਦਾ ਲਾ ਦਿਓ, ਜਿੰਨੀ ਦੇਰ ਉਹ ਕੰਮ ਕਰਦਾ ਸਾਡੇ ਲਈ ਉਨੀ ਦੇਰ ਉਹ ਠੀਕ ਆ। ਜਿਸ ਵੇਲੇ ਉਹਨੇ ਕਿਹਾ ਵੀ ਮੈਂ ਸਿੱਖੀ ਸਿਧਾਂਤ ਨਾਲ ਚੱਲਣਾ ਤੇ ਆਹ ਜਿਹੜੀ ਜੋ ਤੁਸੀਂ ਗੱਲ ਕਰਵਾ ਰਹੇ ਹੋ ਇਹ ਗਲਤ ਹੈ, ਉਸ ਵੇਲੇ ਉਹਨੂੰ ਦੂਜੇ ਦਿਨ ਲਾਹ ਦਿਓ ਤੇ ਆਪਣਾ ਹੋਰ ਬੰਦਾ ਲਾ ਦਿਓ।
ਜੀ।
ਇਸੇ ਹੀ ਤਰ੍ਹਾਂ ਜੋ ਘਟਨਾਕ੍ਰਮ ਹੋਏ ਆ ਪਿਛਲੇ ਤਕਰੀਬਨ ਦੋ ਚਾਰ ਪੰਜ ਮਹੀਨਿਆਂ ਦੇ ਅੰਦਰ, ਕਿ ਦੋ ਤਿੰਨ ਜਥੇਦਾਰ ਸਾਹਿਬ ਦੀ ਨੂੰ ਲਾਇਆ ਗਿਆ ਤੇ ਫਿਰ ਉਹਨਾਂ ਨੂੰ ਬਦਲ ਦਿੱਤਾ ਗਿਆ।
ਹੂੰ।
ਤੇ ਇਸ ਵੇਲੇ ਜੇ ਜਿਹੜੇ ਜਥੇਦਾਰ ਲਾਏ ਗਏ ਹਨ ਉਹ ਸਰਦਾਰ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਹਨ
ਜੀ।
ਜੋ ਜਿੱਥੇ ਤੱਕ ਮੈਂ ਜਾਣਦਾ ਕਿ ਉਹ ਪਹਿਲਾਂ ਉਹ ਉਹ ਕਥਾਕਾਰ ਵੀ ਹੈਗੇ, ਮੈਂ ਕਈ ਵਾਰ ਉਹਨਾਂ ਦੀ ਕਥਾਵਾਂ ਸੁਣੀਆਂ, ਬਹੁਤ ਸੱਚੀ ਬਾਣੀ ਬੋਲਦੇ ਆ।
ਠੀਕ।
ਤੇ ਜੋ ਪਿੱਛੇ ਘਟਨਾਕ੍ਰਮ ਹੋਏ ਆ ਉਹਨਾਂ ਦੇ ਵਿੱਚ ਅਗਰ ਅਸੀਂ ਇਹਨੂੰ ਹੁਣ ਮੁੱਢ ਤੋਂ ਦੇਖੀਏ ਵੀ ਇਹ ਇਹ ਚੱਲਿਆ ਕਿੱਥੋਂ ਆ, ਵੀ ਇੱਕ ਨੂੰ ਲਾ ਦਿਓ ਦੂਜੇ ਨੂੰ ਲਾਹ ਦਿਓ, ਇਹ ਚੱਲਿਆ ਹੈਗਾ ਬਾਦਲ ਦੇ ਪਰਿਵਾਰ ਤੋਂ।
ਹੂੰ।
ਅਕਾਲੀ ਦਲ ਜੋ ਬਣਿਆ ਸੀਗਾ, ਅਕਾਲੀ ਦਲ ਉਹ ਸਿੱਖਾਂ ਦੀ ਸਿਰਮੌਰ ਪਾਰਟੀ ਬਣਿਆ ਸੀਗਾ ਵੀ ਸਿੱਖਾਂ ਦੇ ਹੀ ਹੱਕ ਦੀ ਗੱਲ ਕਰੂਗਾ ਪਰ ਇਹਨਾਂ ਨੇ ਉਹੀ ਜਿਹੜਾ ਅਕਾਲੀ ਦਲ ਹੈ ਉਹਨੂੰ ਉਹਦੇ ਵਿੱਚ ਨੜਿਨਵੇਂ ਪਰਸੈਂਟ ਸਿਆਸਤ ਲਿਆ ਕੇ ਤਾਂ ਉਹਦੇ ਉੱਤੇ ਆਪਣਾ ਕਬਜ਼ਾ ਕਰ ਲਿਆ ਤੇ ਉਹਨੂੰ ਘਰ ਦੀ ਪਾਰਟੀ ਬਣਾ ਲਿਆ, ਉਹਨੂੰ ਪਰਿਵਾਰਕ ਬਣਾ ਲਿਆ।
ਜੀ। ਹੂੰ, ਪਰਿਵਾਰਕ ਬਣਾ ਲਿਆ ਸਾਰਾ ਹੀ। ਜੀ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਆ ਉਹ ਵੀ ਇਹਨਾਂ ਦੀ ਤਾਰ ਤੇ ਚੱਲਦੀ ਹੈ ਸਾਰੀ, ਕਿਉਂਕਿ ਇਹਨਾਂ ਦੇ ਹੀ ਬੰਦੇ ਚੁਣੇ ਜਾਂਦੇ ਸਾਰੇ।
ਹੂੰ।
ਉਹ ਅਗਰ ਉਹ ਪ੍ਰਧਾਨ ਬਣਾਉਂਦੇ ਆ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹ ਉਹ ਉਹੀ ਬਣਾਉਂਦੇ ਜਿਹੜਾ ਬਾਦਲ ਨੂੰ ਚੰਗਾ ਲੱਗਦਾ।
ਹੂੰ। ਜੀ।
ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਦੀ ਕਠਪੁਤਲੀ ਬਣਾ ਦਿੱਤਾ ਵੀ ਇਹ ਤਾਂ ਠੀਕ ਹੈ ਜੀ, ਅੱਜ ਅਗਰ ਸਾਡੇ ਲਈ ਕੰਮ ਕਰਦਾ ਠੀਕ ਹੈ, ਕੱਲ੍ਹ ਨੂੰ ਨਹੀਂ ਕਰਦਾ, ਚੱਲ ਭਾਈ ਤੂੰ ਬਾਹਰ ਹੋ, ਤੇਰੀ ਥਾਂ ਤੇ ਸਾਡੇ ਕੋਲ ਹੋਰ ਹੈਗਾ।
ਚੱਕ ਬਦਲ ਦਿਓ।
ਫਿਰ ਇੱਕ ਜਿਹੜੀ ਹੋਰ ਚੀਜ਼ ਇਹ ਕਰਦੇ ਆ
ਜੀ।
ਵੀ ਪਰਮਾਨੈਂਟ ਦੀ ਬਜਾਏ ਉਹਨੂੰ ਕਾਰਜਕਾਰੀ ਜਥੇਦਾਰ ਕਰਦੇ ਆ ਵੀ ਇਹ ਸਾਡਾ ਜਥੇਦਾਰ ਨਹੀਂ ਹੈ, ਇਹ ਇਹ ਸਾਡਾ ਕਾਰਜਕਾਰੀ ਕੰਮ ਕਰਨ ਵਾਲਾ ਜਥੇਦਾਰ ਹੈ, ਜਿਹੜਾ ਜਿਹੜਾ ਜਦ ਤੱਕ ਸਾਡਾ ਪੱਕਾ ਜਥੇਦਾਰ ਨਹੀਂ ਆਉਂਦਾ ਇਹ ਕੰਮ ਕਰੂਗਾ।
ਹਾਂ। ਹਾਂ, ਇਹ ਕਾਰਜਕਾਰੀ ਹੈ। ਹੂੰ ਹੂੰ। ਪਰ ਉਹ ਤਾਂ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਹਾਂ, ਕਿਤੇ ਆਇਆ ਹੀ ਨਹੀਂ।